ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਦੇ ਹਾਂ ਸੱਬਾ ਮਰਾੜ, ਜਿਨ੍ਹਾਂ ਦੇ ਘਰ ਦਾ ਹੁਣੇ-ਹੁਣੇ ਲੈਂਟਰ ਪਿਆ। ਬਹੁਤ ਜ਼ਿਆਦਾ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਇੱਥੇ ਆਪਾਂ ਵੀਡੀਓ ਲਗਾਈ ਵੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਗਾਇਕ ਉਹਨਾਂ ਦੇ ਘਰੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਫੈਨਸ ਪਹੁੰਚੇ ਹੋਏ ਨੇ। ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਨੇ। ਕਹਿੰਦੇ ਨੇ ਕਿ ਕੋਠੀਆਂ ਦੇ ਬਹੁਤ ਬਹੁਤ ਸਾਰੀਆਂ ਕੋਠੀਆਂ ਦੇ ਲੈਂਟਰ, ਬਹੁਤ ਲੈਂਟਰ ਪੈਂਦੇ ਨੇ, ਪਰ ਜਿੱਦਾਂ ਦਾ ਲੈਂਟਰ ਸੱਬੇ ਦੀ ਕੋਠੀ ਦਾ ਪਿਆ, ਉੱਦਾਂ ਦਾ ਕਿਸੇ ਦਾ ਨਹੀਂ ਪਿਆ ਹੋਣਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਰੌਣਕ ਲੱਗੀ ਹੋਈ ਆ, ਹਨਾ, ਕਿੰਨੇ ਜ਼ਿਆਦਾ ਉਹਨਾਂ ਦੇ ਫੈਨਸ ਤੇ ਉਹਨਾਂ ਦੇ ਦੋਸਤ ਮਿੱਤਰ ਤੇ ਉਹਨਾਂ ਦੇ ਜਿਹੜੇ ਇੰਡਸਟਰੀ ਦੇ ਗਾਇਕ ਨੇ, ਉਹ ਕਿੰਨੇ ਜ਼ਿਆਦਾ ਉੱਥੇ ਪਹੁੰਚੇ ਹੋਏ ਨੇ। ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਸਟਰਗਲ ਲਾਈਫ ਦੀ ਕਿ ਕਿੱਦਾਂ ਉਹ ਇੱਥੇ ਤੱਕ ਪਹੁੰਚੇ। ਉਹ ਇੱਕ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਸੀਗੇ ਤੇ ਕਿਵੇਂ ਉਹ ਇੱਥੇ ਤੱਕ ਪਹੁੰਚੇ, ਉਹ ਆਪਾਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ। ਤੇ ਸੱਬਾ ਮਰਾੜ, ਜਿਨ੍ਹਾਂ ਦਾ ਜਨਮ ਮਰਾੜ ਕਲਾਂ ਪਿੰਡ ਵਿੱਚ ਹੁੰਦਾ, ਮੁਕਤਸਰ ਉਹਨਾਂ ਦਾ ਜ਼ਿਲ੍ਹਾ ਏ, ਤੇ ਉਹਨਾਂ ਦਾ ਫੁੱਲ ਨਾਮ ਸਤਪਾਲ ਸਿੰਘ ਹੈ ਤੇ ਸ਼ਾਰਟ ਨੇਮ ਉਹਨਾਂ ਦਾ ਸੱਬਾ ਸੀ। ਸੱਬਾ ਨਾਮ ਦੇ ਨਾਲ ਉਹਨਾਂ ਨੇ ਆਪਣੇ ਪਿੰਡ ਦਾ ਨਾਮ ਜੋੜਿਆ ਮਰਾੜ, ਤੇ ਸੱਬਾ ਮਰਾੜ ਦੇ ਨਾਮ ਨਾਲ ਉਹਨਾਂ ਨੇ ਆਪਣਾ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਸੀ। ਤੇ ਉਹਨਾਂ ਦੀ ਫੈਮਿਲੀ ਦੇ ਵਿੱਚ ਉਹਨਾਂ ਦੇ ਮਦਰ, ਫਾਦਰ ਤੇ ਉਹਨਾਂ ਦੇ ਦੋ ਛੋਟੇ ਬ੍ਰਦਰ ਨੇ। ਤੇ ਉਹਨਾਂ ਨੇ ਆਪਣੀ ਜਿਹੜੀ ਸਟੱਡੀ ਆ, ਉਹ ਪਲੱਸ 2 ਤੱਕ ਦੀ ਸਟੱਡੀ ਉਹਨਾਂ ਨੇ ਆਪਣੇ ਨਾਨਕੇ ਘਰ ਤੋਂ ਪੂਰੀ ਕੀਤੀ ਸੀ, ਪਿੰਡ ਗੋਲੇਵਾਲਾ ਤੋਂ। ਤੇ ਬਚਪਨ ਤੋਂ ਹੀ ਉਹਨਾਂ ਨੂੰ ਸ਼ੌਂਕ ਸੀਗਾ ਗਾਇਕੀ ਦਾ। ਤੇ ਜਿਹੜੇ ਉਹਦੇ ਨਾਨੀ ਜੀ ਸੀਗੇ, ਉਹ ਵੀ ਚਾਹੁੰਦੇ ਸੀਗੇ ਵੀ ਉਹ ਗਾਇਕ ਬਣੇ, ਪਰ ਜਿਹੜੇ ਉਹਦੇ ਮਦਰ ਫਾਦਰ ਸੀਗੇ, ਉਹ ਚਾਹੁੰਦੇ ਸੀਗੇ ਵੀ ਉਹ ਆਰਮੀ ਜਾਂ ਪੁਲਿਸ ਦੇ ਵਿੱਚ ਭਰਤੀ ਹੋ ਕੇ ਆਪਣੀ ਲਾਈਫ ਸੈੱਟ ਕਰ ਲੇ। ਤੇ ਪਰ ਉਹਨੂੰ ਬਚਪਨ ਤੋਂ ਹੀ ਗਾਉਣ ਦਾ ਵੀ ਸ਼ੌਂਕ ਸੀਗਾ ਤੇ ਲਿਖਣ ਦਾ ਵੀ ਸ਼ੌਂਕ ਸੀਗਾ। ਜਦੋਂ ਵੀ ਸਕੂਲ ਦੇ ਵਿੱਚ ਕੋਈ ਛੋਟਾ ਮੋਟਾ ਫੰਕਸ਼ਨ ਹੁੰਦਾ ਸੀ, ਤਾਂ ਉਦੋਂ ਵੀ ਉਹ ਉੱਥੇ ਮਤਲਬ ਸੱਭਿਆਚਾਰ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਂਦੇ ਸੀਗੇ। ਤੇ ਉੱਥੇ ਵੀ ਉਹਨਾਂ ਨੂੰ ਬਹੁਤ, ਉਹਨਾਂ ਦੇ ਜਿਹੜੇ ਵੀ ਟੀਚਰ ਹੁੰਦੇ ਸੀ, ਉਹ ਵੀ ਉਹਨਾਂ ਨੂੰ ਬਹੁਤ ਵੀ ਹੌਸਲਾ ਦਿੰਦੇ ਸੀ ਵੀ ਹਾਂ, ਉਹਨਾਂ ਦੀ ਆਵਾਜ਼ ਬਹੁਤ ਵਧੀਆ ਹੈਗੀ, ਉਹ ਬਹੁਤ ਵਧੀਆ ਗਾਉਂਦੇ ਨੇ, ਹੈ ਨਾ। ਤੇ ਉਸ ਤੋਂ ਬਾਅਦ ਫਿਰ ਪਲੱਸ 2 ਤੋਂ ਬਾਅਦ ਉਹ ਆਪਣੀ ਸਟੱਡੀ ਕੰਪਲੀਟ ਕਰਕੇ ਮੋਹਾਲੀ ਚੱਲ ਗਏ। ਮੋਹਾਲੀ ਉਹਨਾਂ ਨੇ ਜੋਬ ਕੀਤੀ ਸਿਕਿਉਰਿਟੀ ਗਾਰਡ ਦੀ, ਤੇ ਉੱਥੇ ਉਹ ਗੱਡੀਆਂ ਧੋਣ ਦਾ ਕੰਮ ਵੀ ਕਰਦੇ ਸੀਗੇ। ਤੇ ਜਦੋਂ ਉਹ ਆਪਣਾ ਕੰਮ ਕਰਦੇ ਸੀ, ਤਾਂ ਕੰਮ ਦੇ ਨਾਲ ਨਾਲ ਉਹ ਗਾਣੇ ਵੀ ਗਾਉਂਦੇ ਰਹਿੰਦੇ ਸੀ। ਤਾਂ ਇੱਕ ਦਿਨ ਉੱਥੇ ਇੱਕ ਸਮਰ ਨਾਮ ਦੇ ਮੁੰਡੇ ਦੀ ਉਹ ਗੱਡੀ ਧੋ ਰਹੇ ਸੀ ਤੇ ਨਾਲ ਨਾਲ ਉਹ Song ਵੀ ਗਾ ਰਹੇ ਸੀ। ਤਾਂ ਉਹ ਸਮਰ ਨੇ, ਸੱਬੇ ਦੀ ਆਵਾਜ਼ ਸੀ ਜਿਹੜੀ ਸਮਰ ਨੂੰ ਬਹੁਤ ਜ਼ਿਆਦਾ ਵਧੀਆ ਲੱਗੀ, ਤਾਂ ਉਹਨੇ ਉਹਨੂੰ ਕਿਹਾ ਕਿ ਵੀ ਤੇਰੀ ਆਵਾਜ਼ ਬਹੁਤ ਬਹੁਤ ਜ਼ਿਆਦਾ ਸੋਹਣੀ ਆ ਤੇ ਆਪਾਂ ਤੇਰੀ ਆਵਾਜ਼ 'ਚ ਗਾਣਾ ਰਿਲੀਜ਼ ਕਰਦੇ ਹਾਂ। ਤਾਂ ਉਹਨਾਂ ਨੇ ਕਿਹਾ ਕਿ ਬਈ ਠੀਕ ਹੈ, ਗੱਲ ਤਾਂ ਤੇਰੀ ਠੀਕ ਹੈ, ਆਵਾਜ਼ ਸੋਹਣੀ ਆ, ਬਟ ਮੇਰੇ ਕੋਲ ਪੈਸੇ ਨਹੀਂ ਹੈਗੇ ਵੀ ਮੈਂ ਗਾਣਾ ਕਰ ਸਕਾਂ। ਤਾਂ ਉਹਨੇ ਕਿਹਾ ਕਿ ਕੋਈ ਗੱਲ ਨਹੀਂ, ਪੈਸੇ ਅਸੀਂ ਆਪੇ ਲਾਵਾਂਗੇ, ਤੂੰ ਸਿਰਫ ਗਾਣਾ ਗਾ। ਤਾਂ ਫਿਰ ਉੱਥੇ ਉਹਨਾਂ ਨੇ ਉਹਨਾਂ ਦਾ ਪਹਿਲਾ Song release ਕਰਾਇਆ ਤੇ ਜਿਹੜਾ ਕਿ ਬਹੁਤ ਜ਼ਿਆਦਾ ਹਿੱਟ ਹੋਇਆ। ਪਹਿਲੇ Song ਦੀ ਕਾਮਯਾਬੀ ਤੋਂ ਬਾਅਦ ਫਿਰ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਉਹਨਾਂ ਨੇ ਬਹੁਤ ਸਾਰੇ Song ਫਿਰ ਦਰਸ਼ਕਾਂ ਦੀ ਝੋਲੀ 'ਚ ਪਾਏ। ਤੇ ਫਿਰ ਉਹਨਾਂ ਦਾ ਇੱਕ Song ਆਇਆ ਸੀਗਾ ਕਰਕੇ ਫਲਾਈ ਆਵਾਂ, ਜਿਹੜਾ ਕਿ ਬਹੁਤ ਜ਼ਿਆਦਾ ਫੇਮਸ ਹੋਇਆ। ਉਹ Song ਦੇ ਨਾਲ ਉਹ ਬਹੁਤ ਜ਼ਿਆਦਾ ਵਾਇਰਲ ਹੋਏ, ਬਹੁਤ ਜ਼ਿਆਦਾ ਫੇਮਸ ਹੋਏ ਤੇ ਉਹ Song 'ਤੇ ਉਹਨਾਂ ਨੂੰ ਇੱਕ ਅਵਾਰਡ ਵੀ ਮਿਲਿਆ ਸੀਗਾ ਤੇ ਬਹੁਤ ਜ਼ਿਆਦਾ ਉਹ ਗੀਤ ਨੇ ਉਹਨਾਂ ਨੂੰ ਫੇਮਸ ਕੀਤਾ। ਤੇ ਕਿੱਦਾਂ ਸੱਬਾ ਆਪਣੀ ਮਿਹਨਤ ਦੇ ਨਾਲ ਦੁਨੀਆ ਵਿੱਚ ਆਪਣਾ ਬਹੁਤ ਜ਼ਿਆਦਾ ਵੱਡਾ ਨਾਮ ਬਣਾਉਣ ਵਿੱਚ ਕਾਮਯਾਬ ਹੋਇਆ। ਤੇ ਇਹ ਸੀਗੀ ਬਈ ਸੱਬਾ ਮਰਾੜ ਦੀ ਕਹਾਣੀ, ਜਿਵੇਂ ਕਿਵੇਂ ਉਹ ਗਰੀਬੀ ਵਿੱਚੋਂ ਉੱਠ ਕੇ ਸੰਗੀਤ ਜਗਤ ਦੀ ਉਚਾਈ ਤੱਕ ਪਹੁੰਚਿਆ। ਜਿਹੜੇ ਉਹਦੇ ਫਾਦਰ ਸਾਹਿਬ ਸੀਗੇ, ਪਹਿਲਾਂ ਉਹ ਦਿਹਾੜੀ ਕਰਦੇ ਸੀਗੇ ਮਿਊਜ਼ਿਕ ਕੰਬਾਈਨ 'ਤੇ, ਉਹ ਡਰਾਈਵਰ ਸੀਗੇ, ਸੀਜ਼ਨ ਲਾਉਣ ਜਾਂਦੇ ਹੁੰਦੇ ਸੀ ਤੇ ਅੱਜ ਉਹ ਉਹਨਾਂ ਨੂੰ ਕਿਵੇਂ ਐਸ਼ ਕਰਾ ਰਿਹਾ, ਹੈ ਨਾ। ਤੇ ਇਹ ਹੁੰਦੀ ਹੈ ਕਿ ਬੰਦਾ ਗਰੀਬੀ 'ਚੋਂ ਉੱਠ ਕੇ ਕਿਵੇਂ ਉਚਾਈ ਤੱਕ ਪਹੁੰਚਦਾ। ਇਹ ਸੀਗੀ ਉਹਨਾਂ ਦੀ ਸਟਰਗਲ ਲਾਈਫ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਚੈਨਲ ਤੇ ਨਵੇਂ ਨੇ ਬਈ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Thank you.